ਚਲੋ ਪਹਿਲਾਂ ਮੈਂ ਛੋਟਾ ਜਿਹਾ ਜਵਾਬ ਪਹਿਲੀ ਗੱਲ ਦਾ ਦੇ ਦਿਆਂ ਜੀ।
ਜੀ।
ਬਰਾੜ ਸਾਹਿਬ ਸਿਆਣੇ ਬੰਦੇ ਹੈਗੇ ਆ, ਪਰ ਉਹਨਾਂ ਨੂੰ ਇਹ ਲੇਟ ਕਿਉਂ ਸਮਝ ਆਈ ਵੀ ਪਾਵਰ ਹਾਊਸ ਨਾਲ ਜੁੜਨਾ ਚਾਹੀਦਾ ਸਿੱਧਾ ਹੀ। ਜਦੋਂ ਪੀਪਲ ਪਾਰਟੀ ਆ ਪੰਜਾਬ ਤੋਂ ਅਕਾਲੀ ਦਲ ਚ ਆਏ ਸੀਗੇ ਤੇ ਉਦੋਂ ਹੀ ਸਿੱਧੇ ਬੀਜੇਪੀ ਚ ਆ ਜਾਂਦੇ, ਐਵੇਂ ਵਾਲ ਵਾਲ ਪਾ ਕੇ ਕਿਉਂ ਆਉਣਾ ਸੀਗਾ? ਉਥੋਂ ਅਕਾਲੀ ਦਲ ਚ ਕਿੰਨੇ ਸਾਲ ਰਹੇ, ਫਿਰ ਮੁੜ ਕੇ ਪੁਨਰ ਸੁਰਜੀਤ ਚ ਆ ਕੇ ਦੋ ਕੁ ਮਹੀਨੇ ਦਫ਼ਤਰ ਚਲਾਇਆ, ਫਿਰ ਪਤਾ ਨਹੀਂ ਕੀ ਹੋਇਆ, ਮੈਨੂੰ ਨਹੀਂ ਪਤਾ ਵੀ ਅੰਦਰ ਦੀ ਗੱਲ ਕੀ ਹੈ, ਤੇ ਦਫ਼ਤਰ ਛੱਡਤਾ ਤੇ ਨਾਲ ਹੀ ਫਿਰ ਹੁਣ ਮੁੜ ਕੇ ਅਕਾਲੀ ਦੇ ਆਪਣੇ ਬੀਜੇਪੀ ਚ ਹੁਣ ਉਹਨਾਂ ਨੇ ਪਲੀ ਲੈ ਲਈ ਵੀ ਸਿੱਧੇ ਕਿਉਂ ਨਾ ਜਾਈਏ। ਸਿਆਸਤਦਾਨ ਕਦੇ ਵੀ ਅਸਲੀ ਗੱਲ ਨਹੀਂ ਦੱਸਦਾ, ਸਮੱਸਿਆ ਇੱਥੇ ਹੁੰਦੀ ਆ ਕਿ ਆਪਣੇ ਜਿਹੜੇ ਉਹਨਾਂ ਦੇ ਸਟੈਪਸ ਹੁੰਦੇ ਆ ਨਾ, ਉਹਨਾਂ ਨੂੰ ਜਸਟੀਫਾਈ ਕਰਨਾ ਸੀ ਆਪਣਾ ਲੌਜਿਕ ਬਿਲਡ ਕਰਦੇ। ਤੇ ਚਲੋ ਉਹਨਾਂ ਦਾ ਉਹਨਾਂ ਨੇ ਨਵਾਂ ਰਸਤਾ ਲੱਭਿਆ, ਚਲੋ ਅਸੀਂ ਉਹ ਤੇ ਕਿੰਤੂ ਥੋੜੀ ਕਰਦੇ ਹਾਂ ਕੋਈ, ਨਾ ਹੀ ਉਹਨਾਂ ਦੇ ਲੌਜਿਕ ਤੇ ਕਿੰਤੂ ਕਰਦੇ ਹਾਂ, ਆਪਾਂ ਤਾਂ ਜਨਰਲ ਦੀ ਗੱਲ ਕਰਦੇ ਹਾਂ।
ਇੱਕ ਥੋੜੀ ਕਰੈਕਸ਼ਨ।
ਮੈਂ ਹੁਣ ਦੂਜੀ ਗੱਲ ਤੇ ਆਉਂਦਾ।
ਨਹੀਂ, ਪੀਪਲਸ ਪਾਰਟੀ ਆਫ ਪੰਜਾਬ ਸ਼ਾਇਦ ਬਾਰਾਂ ਚ ਸੀ ਔਰ ਇਹ ਚੌਦਾਂ ਚ ਪਾਵਰ ਚ ਆਏ ਜੋ।
ਇਹ ਮਨਪ੍ਰੀਤ ਮਨਪ੍ਰੀਤ ਬਾਦਲ ਨਾਲ ਆਏ ਸੀ ਜਨਾਬ।
ਨਹੀਂ ਨਹੀਂ, ਜੁੜਨਾ ਤੇ ਪਾਵਰ ਨਾਲ ਸੀ ਉਦੋਂ, ਬੀਜੇਪੀ ਸਰ ਜੇ ਪਾਵਰ ਚ ਨਹੀਂ ਸੀ ਸ਼ਾਇਦ ਆਈ, ਚੌਦਾਂ ਨਹੀਂ ਸੀ ਆਈ, ਇਹ ਚੌਦਾਂ ਚ ਆਈ ਨਾ ਬੀਜੇਪੀ।
ਨਹੀਂ ਉਹ ਫਿਰ ਨਹੀਂ, ਨੈਸ਼ਨਲ ਲੈਵਲ ਤੇ ਤਾਂ ਪਾਰਟੀ ਦੇਖੋ ਭਾਵੇਂ ਚੌਦਾਂ ਚ ਆਈ, ਉਸ ਤੋਂ ਪਹਿਲਾਂ ਆ ਚੁੱਕੀ ਸੀ ਨਾ, ਵਾਜਪਾਈ ਜੀ ਦੀ ਸਰਕਾਰ ਰਹਿ ਚੁੱਕੀ ਸੀ, ਮੈਂ ਤਾਂ ਕਹਿ ਰਿਹਾ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਹਾਂ,
ਹਾਂਜੀ, ਤੇ ਨਹੀਂ ਦੋ ਸੌ ਸੱਤ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਪਾਵਰ ਸੀਗੇ ਪੰਜਾਬ 'ਚ। ਉੱਥੋਂ ਹੀ ਤਾਂ ਮਨਪ੍ਰੀਤ ਬਾਦਲ ਨੇ ਛੱਡ ਕੇ ਵਜ਼ੀਰੀ ਛੱਡ ਕੇ ਆਪਣਾ ਕਿਸਮਤ ਦਾ ਫੈਸਲਾ ਅਲੱਗ ਕਰ ਲਿਆ ਸੀਗਾ, ਤੇ ਨਾਲ ਮੀਡੀਆ ਉਸ ਵੇਲੇ ਚਰਨਜੀਤ ਬਰਾੜ ਦੇਖ ਰਿਹਾ ਸੀ ਉਹਨਾਂ ਦਾ।
ਸਭ ਕੁਝ ਹੀ,
ਚਲੋ ਪਤਾ ਨਹੀਂ ਸਭ ਕੁਝ ਕੀ ਸੀਗਾ, ਜਿੰਨਾ ਕੁ ਮੈਨੂੰ ਪਤਾ, ਮੇਰੀ ਜਾਣਕਾਰੀ ਬੜੀ ਥੋੜੀ ਜਿਹੀ ਹੈ। ਵੈਸੇ ਉਹਨਾਂ ਦਾ ਜਿਹੜਾ ਹੈ ਨਾ ਮੈਨੀਫੈਸਟੋ, ਉਹ ਮੇਰੇ ਕੋਲੇ ਤਾਂ ਪਿਆ, ਮਨਪ੍ਰੀਤ ਹੋਰਾਂ ਕੋਲੇ ਪਿਆ ਕਿ ਨਹੀਂ ਮੈਨੂੰ ਇਹ ਨਹੀਂ ਪਤਾ।
ਹਾਂ
ਹਾਂਜੀ, ਜਿਹੜਾ ਫਾਊਂਡਿੰਗ ਡਾਕੂਮੈਂਟ ਹੈ ਇਹਨਾਂ ਦਾ, ਉਹਦਾ ਮੇਰੇ ਕੋਲੇ ਪਿਆ।
ਠੀਕ ਹੈ।
ਤੇ ਉਦੋਂ ਇਹ ਉਧਰ ਆ ਗਏ, ਉੱਥੋਂ ਇਹਨਾਂ ਨੂੰ ਸੁਖਬੀਰ ਜੀ ਨੂੰ ਕੰਮ ਪਸੰਦ ਆ ਗਿਆ, ਉਹ ਆਪਣੇ ਕੋਲੇ ਖਿੱਚ ਕੇ ਲੈ ਗਏ। ਇਹ ਹੋਇਆ। ਚਲੋ ਆਪਾਂ ਦੂਜੀ ਗੱਲ ਤੇ ਆਉਂਦੇ ਹਾਂ, ਬੀਜੇਪੀ ਦਾ ਗੱਲ ਅਲਾਇੰਸ ਦੀ।
ਜੀ।
ਮੈਂ ਹੁਣ ਆਪਣੇ ਰਵਨੀਤ ਬਿੱਟੂ ਹੋਰਾਂ ਦਾ ਵੀ ਸੁਣ ਰਿਹਾ ਸੀਗਾ ਵੀ ਕਹਿੰਦਾ ਵੀ ਜੇ ਗੈਂਗਸਟਰਵਾਦ ਤੇ ਡਰੱਗਸ ਲਿਆਉਣੀਆਂ ਮੁੜ ਕੇ ਅਕਾਲੀ ਦਲ ਨਾਲ ਕਰ ਲਾਂਗੇ ਅਲਾਇੰਸ। ਪਹਿਲਾਂ ਵੀ ਤਾਂ ਤੁਹਾਡੀ ਰਹੀ ਹੈ ਦੋ ਸੌ ਸੱਤ ਤੋਂ ਲੈ ਕੇ ਤੇ ਸਤਾਰਾਂ ਤੱਕ, ਦਸ ਸਾਲ ਤੁਹਾਡੀ ਇਕੱਠੀ ਰਹੀ ਨਾ ਸਰਕਾਰ ਦੋਵਾਂ ਦੀ। ਇਹ ਸਾਰਾ ਕੁਝ ਉਸ ਵੇਲੇ ਤਾਂ ਕਿਹਾ ਜਾਂਦਾ ਹੈਗਾ ਵੀ ਤੁਸੀਂ ਤਾਂ ਫਿਰ ਭਾ ਭਾਈਵਾਲ ਸੀ ਜੀ, ਉਹਨਾਂ ਨੂੰ ਬਲੇਮ ਕਰਦੇ ਆ, ਇਕੱਲੇ ਨੂੰ ਵਿਚਾਰੇ ਨੂੰ ਕਿਉਂ ਬਲੇਮ ਕਰੀਏ ਵੀ ਆਪਾਂ? ਭਾਈ ਜਿਹੜੇ ਭਾਈਵਾਲ ਹੈ ਉਹ ਵੀ ਤਾਂ ਸ਼ੇਅਰ ਕਰਨਾ ਘੱਟੋ ਘੱਟ।
ਹੂੰ
ਹੁਣ ਜਿਹੜੀ ਆਪਾਂ ਫਿਊਚਰ ਦੀ ਗੱਲ ਕਰਦੇ, ਪਿਛਲਾ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ, ਵੀ ਬੀਜੇਪੀ ਦੀ ਪਰਸੈਪਸ਼ਨ ਹੁਣ ਕੀ ਹੈ ਤੇ ਸਟ੍ਰੈਟਜੀ ਕੀ ਹੈ, ਜਿੰਨੀ ਮਾੜੀ ਮੋਟੀ ਜਾਣਕਾਰੀ ਮੇਰੇ ਕੋਲੇ ਆਈ ਹੈ। ਬਾਕੀ ਤਾਂ ਹੁਣ ਜਿਹੜੇ ਨਵੇਂ ਲੀਡਰ ਜੁਆਇਨ ਕੀਤੇ ਹੈ, ਸ਼ਾਇਦ ਇਹਨਾਂ ਨੂੰ ਜ਼ਿਆਦਾ ਪਤਾ ਹੋਵੇ ਵੀ ਬੀਜੇਪੀ ਦਾ ਪਲਾਨ ਫਿਊਚਰ ਦਾ ਕੀ ਹੈ। ਉੱਥੇ ਕਹਿੰਦੇ ਵੀ ਆਰਐਸਐਸ ਦੇ ਵਿੱਚ ਰੀਥਿੰਕ ਹੋਈ ਹੈ ਪੰਜਾਬ ਬਾਰੇ। ਬੀਜੇਪੀ ਤਾਂ ਉਹਨਾਂ ਦਾ ਪੋਲੀਟੀਕਲ ਵਿੰਗ ਹੈ ਨਾ, ਸਾਰੀ ਦਿਮਾਗ ਤਾਂ ਪਿੱਛੋਂ ਚੱਲਦਾ। ਸਿੱਖਾਂ ਬਾਰੇ ਰੀਥਿੰਕ ਹੈ।
ਪਹਿਲਾਂ ਬੜੇ ਸਾਲ ਉਹ ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਮੰਨਦੇ ਰਹੇ
ਹੂੰ
ਤੇ ਉਹਦੇ ਵਿੱਚ ਹੀ ਉਹਨਾਂ ਨੇ ਰਾਸ਼ਟਰੀ ਸਿੱਖ ਸੰਗਤ ਨਾਂ ਦਾ ਇੱਕ ਫਰੰਟ ਬਣਾਇਆ ਸੀਗਾ। ਤੇ ਉਹ ਗੁਰਚਰਨ ਸਿੰਘ ਟੌਹੜਾ ਹੱਸਿਆ ਕਰਦੇ ਸੀ ਇਹਨਾਂ ਨੂੰ, ਕਹਿੰਦੇ ਵੀ ਮੈਨੂੰ ਸਮਝਾਓ ਬਈ ਸੰਗਤ ਦਾ ਰਾਸ਼ਟਰ ਕਿਹੜਾ ਹੁੰਦਾ? ਸਿੱਖ ਸੰਗਤ ਦਾ। ਸੰਗਤ ਤਾਂ ਗੁਰੂ ਦੀ ਹੁੰਦੀ ਹੈ, ਰਾਸ਼ਟਰ ਤਾਂ ਮੁਲਕ ਹੁੰਦਾ। ਤੇ ਸਿੱਖ ਦਾ ਜਿਹੜੀ ਸੰਗਤ ਆ ਸਾਰੀ ਦੁਨੀਆ ਦੇ ਵਿੱਚ ਹੈ। ਸੋ ਸਿੱਖ ਰਾਸ਼ਟਰੀ ਸਿੱਖ ਨਹੀਂ ਹੁੰਦਾ, ਸਿੱਖ ਕਦੇ ਵੀ, ਸਿੱਖ ਤਾਂ ਆਲਮੀ ਹੁੰਦਾ। ਚਲੋ ਹੁਣ ਉਹਨਾਂ ਨੇ ਕਹਿੰਦੇ ਵੀ ਆਪਣਾ ਨਾ ਨਜ਼ਰੀਆ ਬਦਲ ਲਿਆ। ਉਹ ਕਹਿੰਦੇ ਵੀ ਚਲੋ ਸਿੱਖ ਜੇ ਕਹਿੰਦੇ ਆ ਵੀ ਅਸੀਂ ਅਲੱਗ ਹੈਗੇ ਆ, ਆਜ਼ਾਦ ਕੌਮ, ਆਜ਼ਾਦ ਹਸਤੀ ਹੈ ਸਿੱਖ ਕੌਮ ਦੀ। ਉਹ ਕਹਿੰਦੇ ਮੰਨ ਕੇ ਚੱਲੋ, ਕਹਿੰਦੇ ਵੀ ਅਸੀਂ ਮੰਨਦੇ ਹਾਂ ਵੀ ਸਿੱਖ ਇੱਕ ਆਜ਼ਾਦ ਹਸਤੀ ਹੈ ਇਸ ਕੌਮ ਦੀ, ਮੰਨ ਲਿਆ, ਐਕਸੈਪਟਡ। ਇਹ ਉਹਨਾਂ ਨੇ ਹੁਣ ਅੰਦਰ ਇਹ ਫੈਸਲਾ ਕਰ ਲਿਆ। ਉੱਥੋਂ ਫਿਰ ਸਾਰੀ ਚੇਂਜ ਆਉਂਦੀ ਹੈ। ਹੁਣ ਉਹ ਇਕੱਲਾ ਪੰਜਾਬ ਨਹੀਂ ਲੈ ਰਿਹਾ, ਪੰਜਾਬ ਨੂੰ, ਹਰਿਆਣੇ ਨੂੰ, ਹਿਮਾਚਲ ਨੂੰ, ਜਿਹੜਾ ਪੁਰਾਣਾ ਪੰਜਾਬ ਸੀ, ਇਹਨੂੰ ਇੱਕ ਸੋਸ਼ੋ ਕਲਚਰਲ ਜ਼ੋਨ ਲੈ ਕੇ ਇਹ ਤੇ ਫੋਕਸ ਕਰ ਰਿਹਾ। ਤੇ ਉਸ ਨਵੀਂ ਸਟ੍ਰੈਟਜੀ ਦੇ ਵਿੱਚ ਇਹ ਸਾਰੇ ਲੋਕ ਰੋਪਨ ਹੋ ਰਹੇ ਆ ਤੇ ਇਹ ਪੋਸੀਬਲ ਹੈ। ਇਹ ਵੀ ਥਿੰਕਿੰਗ ਹੈ ਕਿ ਰਾਸ਼ਟਰੀ ਸਿੱਖ ਸੰਗਤ ਹੁਣ ਨਾਨ ਫੰਕਸ਼ਨਲ ਹੈ, ਉਹਦੀ ਥਾਂ ਤੇ ਇੱਕ ਕਲਚਰਲ ਲੈਵਲ ਤੇ ਆ ਕੇ ਕੋਈ ਪੰਜਾਬੀਅਤ, ਫੋਕਸ ਪੰਜਾਬੀਅਤ ਤੇ, ਮੈਂ ਜੋ ਕਲਚਰ ਦੀ ਗੱਲ ਕਰਦਾ ਹਾਂ, ਬਰਾਡਰ ਫੋਕਸ ਪੰਜਾਬੀਅਤ ਤੇ ਹੈ ਬਈ ਇਸ ਜ਼ੋਨ ਦੀ ਕਾਮਨ ਹੈਰੀਟੇਜ ਹੈ। ਤੇ ਆਪਾਂ ਥੋੜ੍ਹਾ ਜਿਹਾ ਇਤਿਹਾਸ ਦੀ ਗੱਲ ਵੀ ਕਰ ਲਈਏ। ਕੁਝ ਹਿੱਸਾ ਹਰਿਆਣੇ ਦਾ ਜਿਹੜਾ ਸੀਗਾ ਪੰਜਾਬ ਦੇ ਵਿੱਚ ਮਿਲਿਆ ਸੀ ਅਠਾਰਾਂ ਸੌ ਸਤਵੰਜਾ ਤੋਂ ਬਾਅਦ, ਗਦਰ ਤੋਂ ਬਾਅਦ। ਦਿੱਲੀ ਵੀ ਤੇ ਆ ਗੁੜਗਾਉਂ ਏਰੀਆ ਇਹ ਸਾਰਾ ਬਾਅਦ ਚ ਆਉਂਦਾ, ਮੇਰਠ ਡਿਵੀਜ਼ਨ ਤੋਂ ਕੱਟ ਕੇ ਇੱਧਰ ਪਾਇਆ ਸੀਗਾ। ਜਦੋਂ ਦਿੱਲੀ ਕੈਪੀਟਲ ਬਣੀ ਉਦੋਂ ਦਿੱਲੀ ਦਾ ਡਿਵੀਜ਼ਨ ਤਾਂ ਕੱਟਤਾ।
ਹੂੰ
ਤੇ ਜੀਂਦ ਸਟੇਟ ਜਿਹਦੇ ਕੈਪੀਟਲ ਸੰਗਰੂਰ ਸੀ, ਇਹ ਸਟੇਟ ਬੜੀ ਵੱਡੀ ਸੀ, ਇਹਦੇ ਏਰੀਆ ਬਹੁਤ ਸੀਗਾ, ਇਹ ਅੱਗੇ ਸਾਰਾ ਏਰੀਆ ਪਿੱਛੇ ਅੱਗੇ ਹਰਿਆਣੇ ਦਾ ਸੀ ਜੀਂਦ ਤੋਂ ਅੱਗੇ। ਸੋ ਕਾਮਨ ਹੈਰੀਟੇਜ ਲੈ ਕੇ ਚੱਲਦੇ ਆ। ਜਿਹੜਾ ਕਾਮਨ ਹੈਰੀਟੇਜ ਹੈ ਇਹ ਇਹਦੀ ਹੁਣ ਇਹਨੂੰ ਕਿਵੇਂ ਪ੍ਰਮੋਟ ਕਰਨਾ ਹੈ, ਇਹਦੇ ਚੋਂ ਟੈਨਸ਼ਨ ਵੀ ਕਿਵੇਂ ਘਟਾਉਣੀ ਹੈ, ਬਾਕੀ ਇਸ਼ੂਜ਼ ਤੇ ਵੀ, ਸਿਰਫ ਇੱਥੇ ਹੀ ਨਹੀਂ। ਜਦੋਂ ਕਾਮਨ ਹੈਰੀਟੇਜ ਦੀ ਗੱਲ ਕਰਦੇ ਆ ਫਿਰ ਉਹ ਹੁਣ ਜਿਹੜਾ ਲਗਾਤਾਰ ਆ ਰਿਹਾ ਹਰਿਆਣੇ ਦੇ ਵਿੱਚੋਂ ਨੈਬ ਨਾਇਬ ਸਿੰਘ ਸੈਣੀ ਕਹਿ ਰਹੇ ਵੀ ਪੰਜਾਬ ਸਾਡਾ ਵੱਡਾ ਭਰਾ ਹੈ ਤੇ ਛੋਟੇ ਭਰਾ ਹੈ। ਇਹ ਨੈਰੇਟਿਵ ਮੇਰੇ ਖਿਆਲ ਚ ਉਸ ਜਿਹੜਾ ਨਵੀਂ ਇਹਨਾਂ ਦੀ ਪਰਸੈਪਸ਼ਨ ਹੈ ਉਹਦੇ ਵਿੱਚੋਂ ਆ ਰਿਹਾ ਬਈ ਇਹ ਪੰਜਾਬੀ ਜ਼ੋਨ ਸਾਰਾ ਇਕੱਠਾ ਕਰੋ ਤੇ ਇਹ ਤੇ ਫੋਕਸ ਕਰੋ।
ਹੂੰ।
ਹੋ ਸਕਦਾ ਜਿਹੜੇ ਨਵੇਂ ਲੀਡਰ ਗਏ ਆ ਇਹਨਾਂ ਨੂੰ ਇਸ ਪਾਸੇ ਵਰਤਿਆ ਜਾਵੇ ਤੇ ਅਲਾਇੰਸ ਉਹਦੇ ਵਿੱਚ ਫਿਰ ਛੋਟੀ ਗੱਲ ਹੋ ਜਾਂਦੀ ਹੈ। ਕਦੇ ਵੀ ਸਿਆਸੀ ਪਾਰਟੀਆਂ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਨੈਸ਼ਨਲ ਲੈਵਲ ਤੇ, ਉਹ ਹਮੇਸ਼ਾ ਨਾਲ ਆਲਟਰਨੇਟਿਵ ਬਿਲਡ ਕਰਕੇ ਰੱਖਦੀਆਂ, ਲੋੜ ਪੈਣ ਤੇ ਉਹ ਸਾਰਾ ਕੁਝ ਕਰ ਸਕਦੇ। ਅੰਦਰੋਂ ਤਾਂ ਸਾਰਿਆਂ ਦੇ ਰਿਲੇਸ਼ਨਸ ਹੁੰਦੇ ਆ। ਆਪ ਤੇ ਗੱਲ ਤਾਂ ਅਲੱਗ-ਅਲੱਗ ਸਿਚੁਏਸ਼ਨ ਹੈਗੀਆਂ। ਮੈਂ ਇਹ ਅਸੀਂ ਕਿਵੇਂ ਕਹਿ ਦਈਏ ਵੀ ਕਾਂਗਰਸ ਹੀ ਆਲਟਰਨੇਟਿਵ ਹੈ, ਕੋਈ ਹੋਰ ਸਿੱਖ ਸਟਰੀਮ ਚੋਂ ਕੋਈ ਹੋਰ ਆਲਟਰਨੇਟਿਵ ਨਹੀਂ ਇਮਰਜ ਹੁੰਦਾ। ਪੰਜਾਬ ਦੀ ਤਾਂ ਧਰਤੀ ਵੱਖਰੀ ਹੈ ਜੀ, ਇੱਥੇ ਤਾਂ ਸਾਡੇ ਲਈ ਕੋਈ ਨਵੀਂ ਫਸਲ ਆ ਜਾਂਦੀ ਹੈ ਸਾਹਮਣੇ। ਸੋ ਮੈਂ ਉਹ ਵੀ ਰੂਲ ਆਊਟ ਨਹੀਂ ਕਰਦਾ। ਸੋ ਪੰਜਾਬ ਦੇ ਨਾਲ ਇਸ ਤਰ੍ਹਾਂ ਐਕਸਪੈਰੀਮੈਂਟ ਨਹੀਂ ਕੀਤਾ ਜਾ ਸਕਦਾ। ਸਟ੍ਰੈਟਜੀ ਜ਼ਰੂਰ ਅਗਲਿਆਂ ਨੇ ਚੇਂਜ ਕੀਤੀ ਹੈ, ਇਹਦੇ ਨਾਲ ਐਕਸਪੈਰੀਮੈਂਟੇਸ਼ਨ ਨਹੀਂ ਹੋ ਸਕਦੀ।